ਪੰਜਾਬ ਭਰ ਦੇ ਕੰਪਿਊਟਰ ਅਧਿਆਪਕਾਂ ਵੱਲੋਂ ਮੁੱਖ ਮੰਤਰੀ ਦੇ ਜ਼ਿਲ੍ਹੇ ਸੰਗਰੂਰ ਵਿੱਚ ਲੜੀਵਾਰ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ। ਆਪਣੀ ਮੰਗਾਂ ਨੂੰ ਲੈ ਕੇ ਪਿਛਲੇ 25 ਦਿਨਾਂ ਤੋਂ ਇਹ ਅਧਿਆਪਕ ਸੰਗਰੂਰ ਵਿੱਚ ਸੰਘਰਸ਼ ਕਰ ਰਹੇ ਹਨ। ਇਹਨਾਂ ਅਧਿਆਪਕਾਂ ਦਾ ਕਹਿਣਾ ਹੈ ਕਿ ਸਿੱਖਿਆ ਵਿਭਾਗ ਵਿੱਚ ਪੱਕੀ ਨੌਕਰੀ ਦੇ ਨਾਲ-ਨਾਲ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਦੀ ਮੰਗ ਨੂੰ ਲੈ ਕੇ ਉਹ ਪਿਛਲੇ ਲੰਬੇ ਸਮੇਂ ਤੋਂ ਧਰਨਾ ਦੇ ਰਹੇ ਹਨ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਬਿਨਰਜੀਤ ਸਿੰਘ ਗੋਲਡੀ ਵੱਲੋਂ ਵੀ ਧਰਨਾਕਾਰੀਆਂ ਦਾ ਸਾਥ ਦਿੱਤਾ ਗਿਆ ਅਤੇ ਧਰਨੇ ਵਿੱਚ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਬਿਨਰਜੀਤ ਸਿੰਘ ਗੋਲਡੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਚੋਣਾਂ ਤੋਂ ਪਹਿਲਾਂ ਵੱਡੇ-ਵੱਡੇ ਵਾਅਦੇ ਕਰਦੇ ਸਨ। ਨੌਜਵਾਨਾਂ ਨੂੰ ਇਹ ਭਰੋਸਾ ਦਿੱਤਾ ਜਾ ਰਿਹਾ ਸੀ ਕਿ ਉਹਨਾਂ ਦੀ ਸਰਕਾਰ ਬਣਨ ਤੇ ਕੋਈ ਧਰਨਾ ਨਹੀਂ ਲੱਗੇਗਾ, ਪਰ ਅੱਜ ਸੰਗਰੂਰ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਲਗਾਏ ਜਾ ਰਹੇ ਹਨ।
ਲੋਕ ਇਹ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਕਿਤੇ ਵੀ ਨਾ ਕੋਈ ਧਰਨਾ ਹੋਊ, ਨਾ ਕੋਈ ਮੁਜ਼ਾਹਰਾ ਹੋਊ, ਨਾ ਕਿਤੇ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਲਹਿਣਗੀਆਂ ਤੇ ਨਾ ਕਿਸੇ ਦੀਆਂ ਪੱਗਾਂ ਉਤਰਨਗੀਆਂ। ਜਿਹੜਾ ਕਿਤੇ ਟੀਚਰ ਹੈ, ਕੋਈ ਗੁਰੂ ਹੈ, ਜਦੋਂ ਕਹਿੰਦੇ ਸੀ ਆਉਂਦਾ ਸੀ ਆਪਦੀਆਂ ਹੱਕਾਂ ਦੇ ਮੰਗਣ ਵਾਸਤੇ, ਵੀ ਜਦੋਂ ਘਰੇ ਜਾਂਦੇ ਮਾਂ ਨੂੰ ਪੁੱਛਦੀ ਸੀ ਕਿੱਥੋਂ ਆਇਆ, ਤੇ ਕਹਿੰਦਾ ਸੀ ਮਾਂ ਡਾਂਗਾਂ ਖਾ ਕੇ ਆਇਆ। ਜਿਹੇ ਜਿਹੇ ਇਮੋਸ਼ਨਲ ਅਤਿਆਚਾਰ ਕਰਨ ਵਾਲੇ ਅੱਜ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੂੰ ਅੱਜ ਇਹ ਨਹੀਂ ਦਿਖਾਈ ਦਿੰਦਾ ਕਿ ਉਹਨਾਂ ਦੇ ਆਪਦੇ ਹੋਮ ਡਿਸਟ੍ਰਿਕਟ ਦੇ ਵਿੱਚ, ਉਹਨਾਂ ਦੇ ਘਰ ਦੇ ਨੇੜੇ ਅੱਜ ਡੀਸੀ ਦਫ਼ਤਰ ਸੰਗਰੂਰ ਦੇ ਸਾਹਮਣੇ ਪਿਛਲੇ 25 ਦਿਨਾਂ ਤੋਂ ਭੁੱਖ ਹੜਤਾਲ ਤੇ ਉਹ ਟੀਚਰ ਸਾਹਿਬਾਨ ਬੈਠੇ ਨੇ। ਜਿਹੜਾ ਸਮਾਜ ਦੇ ਵਿੱਚ ਟੀਚਰ ਸਾਰੇ ਪੜ੍ਹੇ ਲਿਖੇ ਹੁੰਦੇ ਨੇ, ਪਰ ਇਹ ਵੀ ਹਾਈਲੀ ਐਜੂਕੇਟਡ ਜਿਹੜੇ ਟੀਚਰ ਨੇ, ਉਹ ਇੱਥੇ ਅੱਜ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ। ਇਹਨਾਂ ਟੀਚਰ ਦੇ ਵਿੱਚ ਜਿਹੜੇ ਕੰਪਿਊਟਰ ਅਧਿਆਪਕ ਨੇ, ਕੰਪਿਊਟਰ ਦੇ ਵਿੱਚ ਜਿਨ੍ਹਾਂ ਨੇ ਬੀਟੈਕ ਕੀਤੀ ਹੈ, ਐਮਟੈਕ ਕੀਤੀ ਹੈ, ਕਿਸੇ ਨੇ ਐਮਸੀਏ ਕੀਤੀ ਹੈ, ਕਿਸੇ ਨੇ ਐਮਐਸਸੀ ਕੀਤੀ ਹੈ, ਉਹ ਟੀਚਰ ਸਾਹਿਬਾਨ ਨੇ ਜਿਨ੍ਹਾਂ ਦੇ ਨਾਲ ਅੱਜ ਦਾ ਯੁੱਗ ਚੱਲਦਾ ਹੈ, ਜਿਨ੍ਹਾਂ ਦੇ ਪੜ੍ਹਾਏ ਹੋਏ ਅੱਜ ਵੱਡੇ ਵੱਡੇ ਜਿਹੜੇ ਅੱਜ ਦੇ ਕਾਰਪੋਰੇਟ ਵਰਲਡ ਹੈ, ਅੱਜ ਦੁਨੀਆ ਨੂੰ ਚਲਾਉਣ ਵਾਲੇ ਜਿਹੜੇ ਬੱਚੇ ਨੇ, ਉਹ ਅੱਜ ਇਹਨਾਂ ਦੇ ਪੜ੍ਹਾਏ ਹੋਏ ਬੱਚੇ ਜਿਹੜੇ ਉਹਨੂੰ ਚਲਾ ਰਹੇ ਨੇ। ਤੇ ਅੱਜ ਦੇ ਇਸ ਯੁੱਗ ਦੇ ਵਿੱਚ ਜਿਹੜੇ ਇਹੋ ਜਿਹੇ ਟੀਚਰਾਂ ਦਾ ਨਿਰਾਦਰ ਕਰਨਾ ਜਿਹੜਾ ਹੈ ਕਿ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਜਾ ਰਿਹਾ ਇੱਕ ਮੀਟਿੰਗ ਵਾਸਤੇ। ਮੈਨੂੰ ਇਹ ਪਤਾ ਲੱਗਿਆ ਕਿ ਲੰਮੇ ਸਮੇਂ ਤੋਂ ਤਕਰੀਬਨ 20 ਤੋਂ 25 ਮੀਟਿੰਗਾਂ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਸਮਾਂ ਦੇ ਕੇ ਕੈਂਸਲ ਕਰਤੀਆਂ, ਪਰ ਇਹਨਾਂ ਦੀਆਂ ਮੰਗਾਂ ਤੇ ਗੌਰ ਨਹੀਂ ਕੀਤਾ ਗਿਆ। ਜਿਹੜਾ ਮੁੱਖ ਮੰਤਰੀ ਕਹਿੰਦਾ, ਹਰ ਵੇਲੇ ਕਹਿੰਦਾ ਕਿ ਮੇਰੇ ਦਰਵਾਜ਼ੇ ਖੁੱਲ੍ਹੇ ਨੇ, ਜਦੋਂ ਮਰਜ਼ੀ ਆ ਜਾਓ। ਅੱਜ ਸੰਗਰੂਰ ਕੱਲ੍ਹ ਜਦੋਂ ਪਹੁੰਚੇ ਨੇ ਇੱਥੇ, ਉਹ ਸੰਗਰੂਰ ਦੇ ਵਿੱਚ ਇਹਨਾਂ ਨੂੰ 5 ਮਿੰਟ ਮਿਲਣ ਵਾਸਤੇ 5 ਮਿੰਟ ਦਾ ਟਾਈਮ ਜਿਹੜਾ ਹੈ, ਉਹਨਾਂ ਨੇ ਇਹਨਾਂ ਨੂੰ ਨਹੀਂ ਦਿੱਤਾ। ਤੇ ਇਹੋ ਜਿਹੇ ਮੁੱਖ ਮੰਤਰੀ ਤੋਂ ਫਿਰ ਕੀ ਕਰਾਉਣਾ ਯਾਰ? ਮੈਨੂੰ ਲੱਗਦਾ ਹੈ ਕਿ ਭਰਾਵਾ ਚੰਗਾ ਹੋਊ ਪੰਜਾਬ ਬਾਜੂ ਜੇ ਤੂੰ ਲਾਂਭੇ ਹੋ ਜੇ। ਤੇ ਇਹਨਾਂ ਦੀਆਂ ਮੰਗਾਂ ਵੀ ਕੋਈ ਇਹ ਨਹੀਂ ਕਹਿ ਸਕਦੇ ਕਿ ਨਜਾਇਜ਼ ਮੰਗਾਂ। ਨਜਾਇਜ਼ ਮੰਗਾਂ ਉਹਨਾਂ ਦੀਆਂ ਹੁੰਦੀਆਂ ਨੇ ਕਿ ਜੀ ਅਸੀਂ ਕਰ ਤਾਂ ਕੁਛ ਨਹੀਂ ਰਹੇ ਤੇ ਸਾਨੂੰ ਦਿੱਤਾ ਸਾਰਾ ਕੁਝ ਜਾਵੇ। Well educated, ਪੜ੍ਹਾ ਚੰਗਾ ਰਹੇ ਨੇ, ਸਮਾਂ ਜਿਹੜਾ ਜਿਹੋ ਜਿਹੀ ਡਿਊਟੀ ਹੈ ਉਹ ਨਿਭਾ ਰਹੇ ਨੇ। ਮੈਨੂੰ ਦੱਸ ਰਹੇ ਸੀ ਕਿ ਕਰੋਨਾ ਦੇ ਵਿੱਚ ਵੀ ਡਿਊਟੀ ਨਿਭਾਈ ਤੇ ਤਰਾਸਦੀ ਦੇਖੋ ਕਿ ਕਰੋਨਾ ਦੇ ਵਿੱਚ ਇਹਨਾਂ ਦਾ ਇੱਕ ਟੀਚਰ ਜਿਹੜਾ ਹੈ ਇਹ ਸੰਸਾਰਕ ਯਾਤਰਾ ਨੂੰ ਪੂਰੀ ਕਰ ਗਏ, ਪਰ ਉਹਦੀ ਅੱਜ ਤੱਕ ਜਿਹੜੀ ਹੈ ਉਹਦੇ ਪਰਿਵਾਰ ਨੂੰ ਜਿਹੜਾ ਕਰੋਨਾ ਵਾਰੀਅਰ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਅੱਜ 3 ਸਾਲ ਹੋ ਗਏ, 2.5 ਸਾਲ ਕਰੋਨਾ ਨਿਕਲੇ ਨੂੰ, ਪਰ ਕਰੋਨਾ ਵਾਰੀਅਰ ਦਾ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ, ਉਹ ਫਾਈਲ ਅੱਜ ਵੀ ਫਾਈਨਾਂਸ ਡਿਪਾਰਟਮੈਂਟ ਦੇ ਵਿੱਚ ਪਈ ਹੈ। ਤੇ ਜਿਹੜਾ ਮੈਂ ਵਿੱਤ ਮੰਤਰੀ ਸਾਹਿਬ ਵੀ ਇਸੇ ਜ਼ਿਲ੍ਹੇ ਦੇ, ਚੀਮਾ ਸਾਹਿਬ, ਤੁਸੀਂ ਤਾਂ ਘੱਟੋ ਘੱਟ ਮਾੜਾ ਜਿਹਾ ਸ਼ਰਮ ਕਰ ਲਓ ਕਿ ਇਹਨਾਂ ਲੋਕਾਂ ਨੂੰ ਜਿਹੜੀ ਬਣਦੀ ਇਹਨਾਂ ਨੂੰ 50 ਲੱਖ ਰੁਪਈਆ ਜੋ ਵੀ ਤੁਸੀਂ ਦਿੰਦੇ ਸੀ ਉਹ ਬਣਦਾ ਕਰੋਨਾ ਵਾਰੀਅਰ ਦਾ, ਇਹਨਾਂ ਨੂੰ ਦੇ ਤਾਂ ਦਿੱਤਾ ਜਾਵੇ। ਹੁਣ ਇਹਨਾਂ ਦੀਆਂ ਮੰਗਾਂ ਕੀ ਨੇ? ਮੰਗਾਂ ਇਹ ਕਹਿ ਰਹੇ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਸੀ, 2011 ਚ ਇੱਕ ਨੋਟੀਫਿਕੇਸ਼ਨ ਹੋਇਆ। ਇਹ ਚਾਹੁੰਦੇ ਨੇ ਕਿ ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰ ਦਿੱਤਾ ਜਾਵੇ, ਬਸ ਇੰਨਾ ਕੰਮ ਹੈ। ਜਿਹੜਾ ਅੱਜ ਤੋਂ 13 ਸਾਲ ਪਹਿਲਾਂ ਕੋਈ ਨੋਟੀਫਿਕੇਸ਼ਨ ਹੋਇਆ ਉਹਨੂੰ ਲਾਗੂ ਕਰ ਦਿਓ। ਦੂਜਾ, ਛੇਵਾਂ ਪੇ ਕਮਿਸ਼ਨ ਲਾਗੂ ਕਰ ਦਿਓ, ਉਹ ਹੱਕ ਹੈ ਇਹਨਾਂ ਦਾ। ਜੋ ਇੱਕ ਟੀਚਰ ਅੱਜ 18 18 20 20 ਸਾਲ ਤੋਂ ਇਹ ਕੰਮ ਕਰ ਰਹੇ ਨੇ ਬਤੌਰ ਅਧਿਆਪਕ, ਇਹ ਚਾਹੁੰਦੇ ਨੇ ਕਿ ਸਾਨੂੰ ਸਿੱਖਿਆ ਮਹਿਕਮਾ ਜਿਹੜਾ ਹੈ ਉਹ ਡਾਇਰੈਕਟਲੀ ਸਾਡੇ ਨਾਲ ਡੀਲ ਕਰੇ। ਭਰਾਵਾ, ਅੱਜ ਤਾਂ ਜੇ 10 ਸਾਲ ਕਿਸੇ ਦੇ ਘਰ 'ਚ ਰਹਿਣ ਲੱਗ ਜੇ ਬੰਦਾ, ਉਹਦੇ ਤੇ ਕਬਜ਼ਾ ਸ਼ੋਅ ਕਰ ਲੈ, ਤਾਂ ਫਿਰ ਰੈਗੂਲਰ ਭਰਤੀ ਹੋਏ ਹੋਏ ਨੇ 2004 ਦੇ। ਜੇ ਇਹਨਾਂ ਰੈਗੂਲਰ ਭਰਤੀ ਹੋਈ ਆ ਤਾਂ ਇਹਨਾਂ ਦਾ ਬਣਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ। ਫਿਰ ਇਹਨਾਂ ਦੀਆਂ ਮੰਗਾਂ ਦੇਖੋ ਕਿੰਨੀਆਂ ਸੋਹਣੀਆਂ ਨੇ ਕਿ 6ਵੀਂ ਤੋਂ 12ਵੀਂ ਤੱਕ ਦਾ ਜੇ ਕੋਈ ਬੱਚਾ ਜਿਹੜਾ ਕੰਪਿਊਟਰ ਕੋਰਸ ਕਰਦਾ, ਉਹਨੂੰ ਜਦੋਂ ਕਹਿੰਦੇ ਜੇ 120 ਘੰਟੇ ਦਾ ਕੋਰਸ ਹੋਵੇ ਤਾਂ 9001 ਜਿਹੜਾ ISO ਆ ਉਹਦੇ ਤਹਿਤ ਉਹਨੂੰ ਸਰਟੀਫਿਕੇਟ ਮਿਲਣਾ ਚਾਹੀਦਾ। ਕਿੰਨੀ ਕਿੰਨੀ ਚੰਗੀ ਮੰਗ ਹੈ। ਸਾਡੇ ਬੱਚੇ ਅੱਗੇ ਜਾ ਕੇ ਕੋਈ ਨਾ ਕੋਈ, ਜਿਹੜਾ ਬੱਚਾ ਅੱਗੇ ਨਹੀਂ ਪੜ੍ਹ ਸਕਦਾ ਉਹ ਘੱਟੋ ਘੱਟ ਆਪਣਾ ਕੰਮ ਤਾਂ ਕਰ ਸਕਦਾ, ਕੋਈ ਲੋਨ ਲੈ ਸਕਦਾ ਕੰਮ ਕਰਨ ਵਾਸਤੇ। ਫਿਰ ਜਿਹੜਾ ਸੋਧਿਆ ਹੋਇਆ ਮਹਿੰਗਾਈ ਭੱਤਾ ਹੈ। ਫਿਰ ਜੇ ਕਿਸੇ ਦਾ ਪਰਿਵਾਰ ਦੇ, ਇਹ ਕਹਿੰਦੇ 7000 ਦੇ ਕਰੀਬ ਕੰਪਿਊਟਰ ਅਧਿਆਪਕ ਨੇ, ਉਹਨਾਂ ਚੋਂ ਤਕਰੀਬਨ 150 ਦੇ ਕਰੀਬ ਜੀ, 140 ਦੇ ਕਰੀਬ ਜਿਹੜੇ ਕੰਪਿਊਟਰ ਅਧਿਆਪਕ ਨੇ, ਇਹ 104 ਜੀ, ਉਹ ਇਸ ਸੰਸਾਰਕ ਯਾਤਰਾ ਨੂੰ ਪੂਰੀ ਕਰ ਚੁੱਕੇ ਨੇ। ਹੁਣ 104 ਬੰਦਿਆਂ ਦੇ ਪਰਿਵਾਰਾਂ ਨੂੰ ਅੱਜ ਤੱਕ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਬੈਨੀਫਿਟ ਹੈ ਉਹ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ। ਤੇ ਅੱਜ ਯਾਰ ਹਾਲਾਤ ਇਹੋ ਜਿਹੇ ਹੋ ਗਏ ਕਿ ਜਿਹੜੇ ਐਮਟੈਕ, ਬੀਟੈਕ, MBA ਕੀਤੇ ਬੱਚੇ ਜਿਹੜੇ ਨੇ, ਜਿਹੜੇ ਸਾਡੇ ਟੀਚਰ ਸਾਹਿਬਾਨ ਨੇ, ਅੱਜ ਐਮਟੈਕ ਕਰਕੇ ਤੇ ਉਹਨਾਂ ਨੂੰ ਜਦੋਂ ਉਹ ਜ਼ਿੰਦਗੀ ਦੇ ਵਿੱਚ ਇੰਨੀ ਘਾਲਣਾ ਘਾਲ ਕੇ ਦੇਸ਼ ਦੇ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਕਰਾਉਣ ਵਾਲੇ ਬੱਚਿਆਂ ਨੂੰ ਪੈਦਾ ਕਰਦੇ ਨੇ, ਪੜ੍ਹਾ ਕੇ ਉੱਥੇ ਤੱਕ ਪਹੁੰਚਾਉਂਦੇ ਨੇ, ਤੇ ਉਹਨਾਂ ਨੂੰ ਆਪਣੇ ਹੱਕਾਂ ਲਈ ਅੱਜ ਭੁੱਖ ਹੜਤਾਲ ਕਰਨੀ ਪੈ ਰਹੀ ਹੈ। ਅੱਜ 25ਵਾਂ ਦਿਨ ਇਹਨਾਂ ਦੀ ਭੁੱਖ ਹੜਤਾਲ ਦਾ ਚੱਲ ਰਿਹਾ। ਤੇ ਯਾਰ ਇਹਨਾਂ ਦੇ MLA ਸਾਹਿਬਾਨ, ਅੱਜ ਤਾਂ ਹੁਣ ਮੈਨੂੰ ਲੱਗਦਾ ਸੰਗਰੂਰ ਤੋਂ ਬੈਟਰ ਤਾਂ ਕੋਈ ਜ਼ਿਲ੍ਹਾ ਹੀ ਨਹੀਂ ਹੈਗਾ ਪੰਜਾਬ 'ਚ, ਜਿੱਥੇ ਮੁੱਖ ਮੰਤਰੀ, ਤਿੰਨ ਕੈਬਨਿਟ ਮੰਤਰੀ, ਇਸ ਜ਼ਿਲ੍ਹੇ ਦੇ ਵਿੱਚ ਤੁਸੀਂ ਦੇਖੋ, ਕੱਲ੍ਹ ਬਰਿੰਦਰ ਗੋਇਲ ਜੀ ਬਣ ਗਏ, ਅਮਨ ਅਰੋੜਾ ਜੀ ਇੱਥੇ ਨੇ, ਪੰਜਾਬ ਦਾ ਵਿੱਤ ਮੰਤਰੀ ਇੱਥੇ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਇੱਥੇ ਹੈ। ਭਾਈ ਸਾਡੀ ਹੁਣ ਬੀਬਾ ਰਹਿ ਗਈ, ਇਹਨੂੰ ਵੀ ਕੋਈ ਡਿਪਟੀ ਮੁੱਖ ਮੰਤਰੀ ਬਣਾ ਦਿਓ। ਪਰ ਬੀਬਾ ਜੀ, ਬੇਨਤੀ ਇਹ ਹੈ, ਤੁਸੀਂ ਮੌਜੂਦਾ ਐਮਐਲਏ ਹੋ, ਤੁਸੀਂ ਕਿਰਪਾ ਕਰਕੇ ਇੱਥੇ ਧਰਨੇ ਦੇ ਵਿੱਚ ਆ ਭੈਣਾਂ ਕੋਲੇ ਆ ਕੇ ਦੇਖੋ। ਜਿਹੜੇ ਲੋਕਾਂ ਨੂੰ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਜੱਫੀਆਂ ਪਾ ਪਾ ਮਿਲਦੇ ਸੀ, ਅੱਜ ਇਹਨਾਂ ਭੈਣਾਂ ਨੂੰ ਜੱਫੀਆਂ ਪਾ ਕੇ ਮਿਲੋ, ਇਹਨਾਂ ਦੇ ਦਰਦ ਸੁਣੋ, ਤਾਂ ਜਾ ਕੇ ਇਹ ਜਿਹੜੀ ਹੈ ਸਰਕਾਰ ਕਿਤੇ ਨਾ ਕਿਤੇ ਕੁਝ ਕਰਨ ਜੋਗੇ ਹੋ। ਤੇ ਨਾਲ ਹੀ ਜਿਹੜੀਆਂ ਮੈਂ ਇਹ ਚਾਹੁੰਦਾ ਕਿ ਅੱਜ ਇੱਥੇ ਅਕਾਲੀ ਦਲ ਦੀ ਸਾਰੀ ਸਾਡੀ ਸਮੁੱਚੀ ਟੀਮ ਹੈ, ਪ੍ਰਧਾਨ ਸਾਹਿਬ ਬੈਠੇ ਨੇ ਜਿਹੜੇ ਮੁਲਾਜ਼ਮ ਫਰੰਟ ਪੰਜਾਬ ਦੇ ਪ੍ਰਧਾਨ ਵੀ ਰਹੇ ਨੇ, ਮੈਂ ਅੱਜ ਉਹਨਾਂ ਦੇ ਨਾਲ ਮਿਲ ਕੇ ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਜਿੰਨੇ ਵੀ ਇਹ ਸਮਾਜ ਦਾ ਉਹ ਹਿੱਸਾ ਜਿਹੜੇ ਸਮਾਜ ਦੇ ਸਿਰਜਣਹਾਰ ਨੇ, ਮੈਂ ਕਹਿੰਦਾ ਗੁਰੂ ਤੋਂ ਵੱਡਾ ਕੋਈ ਨਹੀਂ ਹੁੰਦਾ। ਪੇਰੈਂਟਸ ਤੁਹਾਡੇ ਮਾਂ ਪਿਓ ਬਾਅਦ ਚ ਆਉਂਦੇ ਨੇ, ਪਹਿਲਾਂ ਗੁਰੂ ਆਉਂਦਾ ਜਿਹਨੇ ਤੁਹਾਨੂੰ ਸਿੱਖਿਆ ਦੇਣੀ ਹੈ। ਅੱਜ ਜਿਹੜਾ ਵੱਡਾ ਇੱਕ ਮੈਂ ਇੱਥੇ ਇੱਕ ਹੋਰ ਗੱਲ ਕਰਨੀ ਚਾਹੁੰਦਾ ਕਿ ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਉਹ ਭਰਾਵਾ ਤੂੰ ਮਹਿੰਦਰ ਮਾਸਟਰ ਜੀ ਦੇ ਨਾਂ ਨੂੰ ਲਾਜ ਲਾਈ ਜਾਣਾ, ਤੂੰ ਮਾਸਟਰਾਂ ਨੂੰ ਮਿਲਣ ਦਾ ਟਾਈਮ ਹੀ ਨਹੀਂ ਦਿੰਦਾ। ਜਿਹੜਾ ਨਾਮ ਵਰਤੀ ਜਾਣਾ ਮਾਸਟਰਾਂ ਦਾ, ਪਰ ਮਾਸਟਰਾਂ ਨੂੰ ਮਿਲਣ ਦਾ ਸਮਾਂ ਤੇਰੇ ਕੋਲ ਨਹੀਂ ਹੈਗਾ। ਜੇ ਤੂੰ ਸੱਚ 'ਚ ਸਰਦਾਰ ਮਹਿੰਦਰ ਸਿੰਘ ਮਾਸਟਰ ਜੀ ਦਾ ਬੇਟਾ ਹੈ ਤਾਂ ਇਹਨਾਂ ਨੂੰ ਇਮੀਡੀਏਟਲੀ ਜਿਹੜਾ ਇਹਨਾਂ ਨੂੰ ਸਮਾਂ ਦਿੱਤਾ ਜਾਵੇ ਤਾਂ ਕਿ ਇਹਨਾਂ ਦੀਆਂ ਜੋ ਮੰਗਾਂ ਨੇ ਬਣਦੀਆਂ ਨੇ, ਉਹਨਾਂ ਮੰਗਾਂ ਦੀ ਪੂਰਤੀ ਹੋ ਸਕੇ। ਜਿੱਥੇ ਸਰਕਾਰ ਜੋ ਚਾਹੁੰਦੀ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਤੌਰ ਤੇ ਮੈਂ ਇਸ ਹਲਕੇ ਦਾ ਸੇਵਾਦਾਰ ਹੋਣ ਨਾਤੇ ਤੇ ਪਾਰਟੀ ਦਾ ਜਨਰਲ ਸਕੱਤਰ ਹੋਣ ਨਾਤੇ ਪਾਰਟੀ ਵੱਲੋਂ ਇਹ ਮੰਗ ਕਰਦਾ ਕਿ ਜਿਹੜੇ ਕੰਪਿਊਟਰ ਅਧਿਆਪਕ ਨੇ ਇਹਨਾਂ ਨੂੰ ਜਲਦ ਇਹਨਾਂ ਨੂੰ ਮੀਟਿੰਗ ਦਾ ਸਮਾਂ ਦੇ ਕੇ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੀਆਂ ਮੰਗਾਂ ਤੇ ਗੌਰ ਫਰਮਾ ਕੇ ਜਿੰਨੀਆਂ ਮੰਗਾਂ ਜਾਇਜ਼ ਮੰਗਾਂ, ਮੈਂ ਕਹਿਣਾ ਅੱਜ ਮੈਂ ਜਿੰਨੀਆਂ ਮੰਗਾਂ ਮੇਰੇ ਸਾਹਮਣੇ ਨੇ, ਇੱਕ ਪੱਤਰ ਵੀ ਲਿਖਿਆ ਹੋਇਆ ਇਹਨਾਂ ਨੇ 2024 11/9/2024 ਦਾ। ਮੈਂ ਚਾਹੁੰਦਾ ਕਿ ਇਸ ਪੱਤਰ 'ਚ ਜਿੰਨੀਆਂ ਮੰਗਾਂ ਨੇ ਇਹਨਾਂ ਨੂੰ ਮੰਗਿਆ ਜਾਵੇ ਤੇ ਅਸੀਂ ਪੂਰਨ ਰੂਪ ਜਿਹੜਾ ਇਹਨਾਂ ਦੇ ਧਰਨੇ ਦਾ ਤੇ ਇਸ ਭੁੱਖ ਹੜਤਾਲ ਦਾ ਸਮਰਥਨ ਕਰਦੇ ਹਾਂ। ਦੱਸਣਾ ਚਾਹੁੰਦਾ ਕਿ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਜਿਹੜੇ ਵਿਵਾਦਾਂ 'ਚ ਘਿਰੇ ਰਹਿੰਦੇ ਨੇ ਤਕਰੀਬਨ, ਉਹਨਾਂ ਨੇ 15 ਸਤੰਬਰ 2022 ਨੂੰ, 15 ਸਤੰਬਰ 2022 ਨੂੰ ਇੱਕ ਆ ਟਵੀਟ ਕੀਤਾ ਸੀ। ਆ ਟਵੀਟ ਹੈ ਉਹਨਾਂ ਦਾ, ਆ ਕਾਕੇ ਤੂੰ ਵੀ ਬਣਾ ਲੈ ਇਹਦੇ ਤੇ ਦੇਖ ਲੈ। ਇਹ ਟਵੀਟ ਦੇ ਵਿੱਚ ਉਹਨਾਂ ਨੇ ਲਿਖਿਆ ਹੈ, ਮਾਨ ਸਰਕਾਰ ਵੱਲੋਂ ਕੰਪਿਊਟਰ ਅਧਿਆਪਕਾਂ ਨੂੰ ਦਿੱਤਾ ਜਾਵੇਗਾ ਦੀਵਾਲੀ ਦਾ ਤੋਹਫਾ। ਮਾਨ ਸਰਕਾਰ ਵੱਲੋਂ ਜਾਂ ਭਗਵੰਤ ਮਾਨ ਸਰਕਾਰ ਵੱਲੋਂ ਕੰਪਿਊਟਰ ਅਧਿਆਪਕਾਂ ਨੂੰ ਦਿੱਤਾ ਦੀਵਾਲੀ ਦਾ ਤੋਹਫਾ। 6640 ਕੰਪਿਊਟਰ ਅਧਿਆਪਕਾਂ ਦੀਆਂ ਮੁੱਖ ਮੰਗਾਂ ਜਲਦ ਪੂਰੀਆਂ ਕਰੇਗੀ। CSR rules ਨੂੰ ਲਾਗੂ ਕਰਵਾਉਣਾ, ਛੇਵੇਂ ਤਨਖਾਹ ਕਮਿਸ਼ਨ ਦਾ ਲਾਭ ਦੇਣਾ, ਇਹ ਸਾਡਾ ਖੁਆਬ, ਮੁਲਾਜ਼ਮ ਵਰਗ ਰਹੇ ਖੁਸ਼ਹਾਲ। ਇਹ ਹੁਣ ਇਹ ਟਵੀਟ ਜਿਹੜਾ ਉਹਨਾਂ ਨੇ ਆਪਣੀ ਜਿਹੜੀ ਇਹ ਪੋਸਟ ਹੈ ਇਹਨੂੰ ਡਿਲੀਟ ਕਰ ਚੁੱਕੇ ਨੇ, ਕਿਉਂਕਿ 2022 ਤੋਂ ਲੈ ਕੇ ਹੁਣ 2024 ਆ ਗਿਆ।
ਤੇ ਤਿੰਨ ਦੀਵਾਲੀਆਂ ਲੰਘ ਗਈਆਂ, ਤੀਜੀ ਦੀਵਾਲੀ ਆ ਗਈ। ਸੋ ਇਹ ਦੀਵਾਲੀ ਦੇ ਜਿਹੜਾ ਮੌਕਾ ਹੈ, ਇਹ ਦੀਵਾਲੀ ਦਾ ਮੌਕਾ ਉਹਨਾਂ ਨੇ ਪਹਿਲਾਂ ਸੋਚਿਆ ਵੀ ਹੁਣ ਜਵਾਬ ਦੇਣਾ ਪਊ ਤੇ ਟਵੀਟ ਨੂੰ ਡਿਲੀਟ ਕਰ ਗਏ। ਤੇ ਹਰਜੋਤ ਬੈਂਸ ਸਾਹਿਬ, ਥੋੜ੍ਹਾ ਜਿਹਾ ਯਾਰ, ਥੋੜ੍ਹਾ ਜਿਹਾ ਕਿਤੇ ਮਾੜੀ ਮੋਟੀ ਕਿਤੇ ਸੰਗ ਸ਼ਰਮ ਹੋਵੇ ਤਾਂ ਜ਼ਰੂਰ ਕਿਰਪਾ ਕਰਕੇ ਤੇ ਗੌਰ ਫਰਮਾ ਲਿਓ। ਤੁਸੀਂ ਉਹ ਟਾਈਮ ਦੇ ਦਿਓ ਇਹਨਾਂ ਨੂੰ ਤਾਂ ਕਿ ਘੱਟੋ ਘੱਟ ਇਹਨਾਂ ਦੀ ਆਵਾਜ਼ ਜਿਹੜੀ ਹੈ ਬੁਲੰਦ ਹੋ ਜੇ ਤੇ ਨਾਲ ਮੈਂ ਕਹਿੰਦਾ ਕੋਈ ਨਾ ਕੋਈ ਇਹੋ ਜਿਹਾ ਹੰਭਲਾ ਮਾਰ ਲਓ, ਕੋਈ ਕੋਈ ਵਧੀਆ ਕਰਮ ਕਰ ਲਓਗੇ, ਇਹਨਾਂ ਨੂੰ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਮਿਲਾ ਦਿਓ। ਇਹ ਵੱਖਰੀ ਗੱਲ ਹੈ ਕਿ ਹੁਣ ਮੁੱਖ ਮੰਤਰੀ ਸਾਹਿਬ ਤੁਹਾਨੂੰ ਮਿਲਦੇ ਨੇ ਕਿ ਨਹੀਂ ਮਿਲਦੇ, ਮੈਂ ਕਹਿ ਨਹੀਂ ਸਕਦਾ, ਪਰ ਇਹ ਜ਼ਰੂਰ ਹੈ ਕਿ ਇਹਨਾਂ ਨੂੰ ਜ਼ਰੂਰ ਸਮਾਂ ਦੇ ਦਿਓ ਤਾਂ ਕਿ ਇਹਨਾਂ ਦਾ ਜਿਹੜਾ ਤੁਸੀਂ ਇਹ 2022 ਚ ਟਵੀਟ ਕੀਤਾ ਸੀ, ਇਹਨੂੰ ਦੁਬਾਰੇ ਲਿਖ ਸਕੋ ਕਿ ਅਸੀਂ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਕਰ ਦਿੱਤੀਆਂ। ਅਕਾਲੀ ਦਲ ਹਮੇਸ਼ਾ ਲੜਨ ਲਈ ਤਿਆਰ ਹੈ। ਕਦੇ ਵੀ ਉਹਨੇ ਅੱਜ ਤੱਕ ਨਾ ਅਸੀਂ ਕਦੇ ਦਬੇ ਹਾਂ, ਨਾ ਝੁਕੇ ਹਾਂ, ਨਾ ਅਸੀਂ ਕਦੇ ਵੇਸਲੇ ਬੈਠੇ ਹਾਂ। ਸੰਗਤ ਦੀ ਕਚਹਿਰੀ 'ਚ ਸਦਾ ਅਸੀਂ ਰਹਿੰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਇਹ ਸਰਪੰਚੀ ਇਲੈਕਸ਼ਨ ਦੇ ਵਿੱਚ ਪੂਰਾ ਵੱਧ ਚੜ੍ਹ ਕੇ ਹਿੱਸਾ ਲਊਗਾ ਤੇ ਜਿੱਥੇ ਵੀ ਕਿਤੇ ਜ਼ਰੂਰਤ ਹੋਊਗੀ, ਜਿਹੜਾ ਵੀ ਚੰਗਾ ਬੰਦਾ ਸਰਪੰਚ ਬਣਨ ਦੇ ਕਾਬਲ ਹੈ, ਉਹਦੇ ਨਾਲ ਖੜ੍ਹਾ ਹੋਊਗਾ। ਪਰੰਤੂ ਸਰਕਾਰ ਦੀ ਮਨਸ਼ਾ ਸਾਨੂੰ ਕੋਈ ਬਹੁਤੀ ਵਧੀਆ ਨਹੀਂ ਲੱਗਦੀ, ਕਿਉਂਕਿ ਸਰਕਾਰ ਅੱਜ ਜਿਹੜੀ ਹੈ ਬਹੁਤ ਬੈਕਫੁੱਟ ਤੇ ਹੈ। ਪੰਜਾਬ ਦੇ ਵਿੱਚ ਸਰਕਾਰ ਨੇ ਹਾਲਾਤ ਇਹੋ ਜਿਹੇ ਬਣਾਤੇ, ਚਾਹੇ ਉਹ ਵਿੱਤੀ ਸੰਕਟ ਹੈ, ਚਾਹੇ ਉਹ ਲਾਅ ਐਂਡ ਆਰਡਰ ਹੈ, ਚਾਹੇ ਡਿਵੈਲਪਮੈਂਟ ਦੀ ਗੱਲ ਹੈ, ਹਰ ਚੀਜ਼ ਤੇ ਸਰਕਾਰ ਜਿਹੜੀ ਹੈ ਹਰ ਫਰੰਟ ਤੇ ਫੇਲ ਹੈ। ਤਾਂ ਅੱਜ ਉਹਨਾਂ ਨੇ ਜਿਹੜਾ ਇਹ ਕੀਤਾ ਕਿ ਇੱਕ ਚੋਣ ਨਿਸ਼ਾਨ ਤੇ ਨਹੀਂ ਲੜਨੀ ਇਲੈਕਸ਼ਨ। ਬਾਕੀ ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਇਹ ਪਤਾ ਸੀ ਕਿ ਉਹਨਾਂ ਦੀ ਹਾਰ ਤੈਅ ਹੈ ਤੇ ਉਹ ਹਾਰ ਨੂੰ ਜਿਹੜਾ ਕਬੂਲਦੇ ਹੋਏ ਉਹਨਾਂ ਨੇ ਕਈ ਚੀਜ਼ਾਂ ਹੁਣ ਨਵੀਆਂ ਕਰ ਰਹੇ। ਇੱਕਦਮ ਸਰਪੰਚੀ ਇਲੈਕਸ਼ਨ ਕਰਤੀ, 15 ਦਿਨਾਂ 'ਚ ਇਲੈਕਸ਼ਨ ਕੈਂਪੇਨ ਪੂਰੀ ਹੋ ਜਾਊਗੀ ਤੇ ਹੋ ਸਕਦਾ ਹੈ ਧੱਕਾ ਵੀ ਕਰਨ, ਪਰ ਹਰ ਧੱਕੇ ਦਾ ਜਵਾਬ ਜਿਹੜਾ ਫਿਰ ਉਹ ਪੂਰਾ ਦਿੱਤਾ ਜਾਵੇ।
ਗੋਲਡੀ ਜੀ, ਇੱਕ ਟਵੀਟ ਕੀਤਾ ਉਹਨਾਂ ਨੇ, ਕਿਹਾ ਵੀ ਜੇ ਕੋਈ ਸ਼ਰਾਬ ਦੇਣ ਆਵੇ ਦੇਸੀ ਤਾਂ ਅੰਗਰੇਜ਼ੀ ਦੀ ਮੰਗ ਕਰੋ।
ਭਗਵੰਤ ਮਾਨ ਸਾਹਿਬ ਨੂੰ ਹੁਣ ਚੱਕਰ ਇਹ ਆ ਵੀ ਮੁੱਖ ਮੰਤਰੀ ਸਾਹਿਬ ਨੇ ਆਪਦੀ ਦਿਲ ਦੀ ਗੱਲ ਕਰਤੀ ਵੀ ਕਿਤੇ ਮੈਂ ਆ ਜਾਂ ਭਾਈ ਦੇਸੀ ਨਾ ਪਿਆ ਦਿਓ, ਮੈਨੂੰ ਅੰਗਰੇਜ਼ੀ ਪਿਆ ਦਿਓ। ਸੋ ਉਹਨਾਂ ਦਾ ਮਨ ਜਿਹੜਾ ਜਿਹੋ ਜਿਹਾ ਮੁੱਖ ਮੰਤਰੀ ਸਾਹਿਬ ਦਾ ਮਨ ਹੈ, ਉਹੋ ਜਿਹੀ ਫਿਰ ਗੱਲ ਕਰਨੀ ਉਹਨੇ। ਬੰਦੇ ਜਿਹੇ ਜਿਹੇ ਜ਼ਿਹਨ 'ਚ ਗੱਲ ਹੋਊਗੀ ਨਾ, ਬੰਦੇ ਦੀ ਜਿਹੇ ਜਿਹੀ ਸੋਚ, ਉਹੋ ਜਿਹਾ ਉਹਦਾ ਜ਼ੁਬਾਨ।
ਸੋ ਗੋਲਡੀ, ਕਿਸ ਤਰ੍ਹਾਂ ਦੇਖਦੇ ਹੋ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜਿਹੜਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਊਗਾ, ਉਸ ਪਿੰਡ ਨੂੰ 5 ਲੱਖ ਰੁਪਏ ਦਿੱਤਾ?
ਇਹ ਤਾਂ ਪਹਿਲਾਂ ਵੀ ਅਨਾਉਂਸ ਕੀਤਾ ਸੀ। ਕਿੰਨੇ ਕੁ ਵਾਰੀ ਮੁੱਖ ਮੰਤਰੀ ਸਾਹਿਬ ਨੇ ਦਿੱਤਾ? ਮੁੱਖ ਮੰਤਰੀ ਸਾਹਿਬ ਨੇ ਤਾਂ ਹੋਰ ਬਹੁਤ ਗੱਲਾਂ 'ਚ ਕਿਹਾ ਸੀ ਕਿ ਜਿਹੜਾ ਸਰਬਸੰਮਤੀ ਕਰੂਗਾ। ਹੁਣ ਕੱਲ੍ਹ ਪਰਸੋਂ ਇੱਕ ਬਿਆਨ ਦੇਈ ਜਾਂਦੇ ਸੀ, ਕਹਿੰਦੇ ਤੁਸੀਂ ਐਮਐਲਏ ਨੂੰ ਜਾਣਦੇ, ਤੁਸੀਂ ਐਮਪੀ ਨੂੰ ਨਹੀਂ ਜਾਣਦੇ ਹੁੰਦੇ, ਤੁਸੀਂ ਮੁੱਖ ਮੰਤਰੀ ਨੂੰ ਜਾਣਦੇ, ਸਰਪੰਚ ਨੂੰ ਨਾ ਜਾਣਦੇ ਹੋ, ਸਰਪੰਚ ਤਾਂ ਚੰਗਾ ਬਣਾ ਲਓ। ਉਦੋਂ ਪਹਿਲਾਂ ਜਦੋਂ ਆਪਦੀ ਇਲੈਕਸ਼ਨ ਜਦੋਂ ਕਹਿੰਦੇ, ਦੇਖੋ ਮੈਂ ਤੁਹਾਡਾ ਪੁੱਤ, ਮੈਂ ਕੱਲੇ ਕੱਲੇ ਦਾ ਜਵਾਕ, ਮੈਂ ਤੁਹਾਡਾ ਭਰਾ, ਫਿਰ ਉਦੋਂ ਆਪਦੇ ਵੇਲੇ ਬਿਆਨ ਕੁਛ ਹੋਰ ਹੁੰਦਾ, ਦੂਜਿਆਂ ਵੇਲੇ ਬਿਆਨ ਕੁਛ ਹੋਰ ਹੁੰਦਾ। ਮੁੱਖ ਮੰਤਰੀ ਸਾਹਿਬ ਦਾ ਕੰਮ ਜਿਹੜਾ ਨਾ ਉਹ ਲੋਕਾਂ ਨੂੰ ਵਰਗਲਾਉਣਾ ਹੈ। ਗੱਲਾਂ ਦਾ ਕੜਾਹ ਖਵਾਉਂਦੇ ਨੇ, ਖਾਈ ਜਾਂਦੇ ਆ ਭਰਾਵਾ। ਹੁਣ 2.5 ਸਾਲ ਹੋਰ, 2.25 ਸਾਲ ਰਹਿ ਗਏ, ਖਾਣੇ ਪੈਣਗੇ। ਉਦੋਂ ਬਾਅਦ ਦੇਖਾਂਗੇ ਝੱਟ ਸੰਗਤ ਨੇ ਜੋ ਫਤਵਾ ਦੇਣਾ।
ਲੰਮਾ ਸਮਾਂ ਤਾਂ ਅਸੀਂ ਇਹ ਸੋਚਦੇ ਵੀ ਇਹ ਤਾਂ ਕੇਵਲ 25 ਦਿਨਾਂ ਦਾ ਅਸੀਂ ਸੰਤਾਪ ਭੋਗ ਰਹੇ ਹਾਂ, ਪਰ ਲਗਭਗ ਜੋ ਅਸੀਂ ਸਾਰੇ ਕੰਪਿਊਟਰ ਅਧਿਆਪਕ ਹਾਂ, ਉਹ ਪਿਛਲੇ 20 ਸਾਲਾਂ ਤੋਂ ਇਹ ਸੰਤਾਪ ਆ ਜੋ ਲਗਾਤਾਰ ਭੋਗ ਰਹੇ ਹਾਂ। ਅਸੀਂ ਇੰਨੀ ਲੰਮੀ ਸੇਵਾ ਜੋ ਠੇਕੇ ਦੇ ਆਧਾਰ ਤੇ ਕੀਤੀ ਹੈ, ਮੈਨੂੰ ਲੱਗਦਾ ਨਹੀਂ ਵੀ ਪੰਜਾਬ ਦੇ ਇਤਿਹਾਸ ਵਿੱਚ ਇੰਨਾ ਲੰਮਾ ਸੰਤਾਪ ਕਿਸੇ ਨੇ ਭੋਗਿਆ ਹੋਣਾ।
ਰੈਗੂਲਰ ਹੋਣ ਤੋਂ ਬਾਅਦ ਵੀ ਜਿਹੜੇ 14-15 ਲਗਭਗ ਸਾਲ ਸਾਨੂੰ ਹੋ ਗਏ, ਲਗਾਤਾਰ ਸੜਕਾਂ ਦੇ ਉੱਤੇ ਧੱਕੇ ਖਾ ਰਹੇ ਹਾਂ, ਲਗਾਤਾਰ ਸਰਕਾਰੀ ਦਰਬਾਰੇ ਸਾਡੀ ਮੀਟਿੰਗਾਂ ਹੋ ਰਹੀਆਂ, ਪਰ ਕਿਸੇ ਵੀ ਮਸਲੇ ਦਾ ਕਿਤੇ ਵੀ ਕੋਈ ਹੱਲ ਸਾਨੂੰ ਦਿਖਦਾ ਨਜ਼ਰ ਨਹੀਂ ਆ ਰਿਹਾ। ਆਸ ਜਾਗੀ ਸੀ, ਜਿਵੇਂ ਲੋਕਾਂ ਨੂੰ ਸਬਜ਼ ਬਾਗ ਦਿਖਾਏ ਜਾ ਰਹੇ ਸੀ, ਪੰਜਾਬ ਦੇ ਲੋਕਾਂ ਨੂੰ ਸਬਜ਼ ਬਾਗ ਦਿਖਾਏ ਸੀ ਵੀ ਹਾਂ ਇੱਕ ਬਦਲਾਅ ਆਊਗਾ, ਪੰਜਾਬ ਦੇ ਵਿੱਚ ਹਰ ਵਰਗ ਖੁਸ਼ਹਾਲ ਹੋਊਗਾ, ਮੁਲਾਜ਼ਮ ਖੁਸ਼ਹਾਲ ਹੋਊਗਾ, ਤੇ ਮੁਲਾਜ਼ਮਾਂ ਨੇ ਸਪੋਰਟ ਵੀ ਬੜੀ ਕੀਤੀ ਸੀ ਜਦੋਂ ਇਹਨਾਂ ਦੀ ਵੀ ਆਏਗਾ ਮੁਲਾਜ਼ਮ ਖੁਸ਼ਹਾਲ ਹੋਣਗੇ, ਆਊਗਾ ਬਦਲਾਵ, ਪਰ ਬਦਲਾਵ ਕਿਸੇ ਪਾਸੇ ਵੀ ਨਹੀਂ ਆ ਰਿਹਾ, ਖਾਸ ਕਰਕੇ ਮੁਲਾਜ਼ਮ ਵਰਗ ਨਾਲ।
ਬਾਈ ਜੀ, ਤੁਸੀਂ ਕਿਹਾ ਵੀ ਪੱਕੇ ਹੋਣ ਤੋਂ ਬਾਅਦ ਰੋਲ ਰਹੇ ਹੋ, ਉਹ ਕੀ ਕਾਹਤੋਂ ਰੋਲ ਰਹੇ ਹੋ?
ਰੋਲ ਅਸੀਂ ਇਹ ਰਹੇ ਵੀ ਬਾਦਲ ਸਾਹਿਬ ਵੇਲੇ ਸਾਡੇ ਜੋ ਨੋਟੀਫਿਕੇਸ਼ਨ ਹੋਏ ਸੀ, ਗਵਰਨਰ ਸਾਹਿਬ ਦੇ ਬਕਾਇਦਾ ਨੋਟੀਫਿਕੇਸ਼ਨ ਹੋਏ ਸੀ, ਉਸ ਸਮੇਂ ਦੋ ਯੂਨੀਅਨਾਂ ਦੀ ਮੁੱਖ ਮੰਗ ਸੀ, ਇੱਕ ਸੀ ਟੀਚਿੰਗ ਫੈਲੋਜ਼, ETT ਅਧਿਆਪਕ ਸੀਗੇ, ਇੱਕ ਸੀ ਕੰਪਿਊਟਰ ਅਧਿਆਪਕ। ਸਾਡੇ ਅਤੇ ਉਹਨਾਂ ਦੇ ਨੋਟੀਫਿਕੇਸ਼ਨ ਗਵਰਨਰ ਸਾਹਿਬ ਵੱਲੋਂ ਲਾਗੂ ਹੋਏ ਸੀਗੇ। ਸਾਰੀਆਂ ਮੁੱਖ ਮੰਗਾਂ ਉਹਨਾਂ ਦੇ ਵਿੱਚ ਸੇਮ ਨੇ। ਇੱਕ ਪਾਸੇ ਤਾਂ ਉਹ ਅਧਿਆਪਕ ਨੇ ਜਿਹੜੇ 15-15 ਸਾਲ ਤੋਂ ਮੁੱਖ ਲਾਭ ਲੈ ਕੇ, ਸਾਰੇ ਲਾਭ ਲੈ ਕੇ ਸਿੱਖਿਆ ਵਿਭਾਗ ਦੇ ਵਿੱਚ ਨੌਕਰੀਆਂ ਕਰ ਰਹੇ ਆ, ਉਹਨਾਂ ਨੂੰ ਕੋਈ ਸਮੱਸਿਆ ਨਹੀਂ, ਪਰ ਸਾਡੇ ਨਾਲ ਅਫਸਰਸ਼ਾਹੀ ਨੇ, ਸਮੇਂ ਦੀਆਂ ਸਰਕਾਰਾਂ ਨੇ ਉਹੀ ਰੋਣਾ। ਸਾਡੇ ਭੱਲੇ IR ਰੋਕੇ ਗਏ, ACP ਰੋਕੇ ਗਏ, ਮੈਡੀਕਲ ਰੀਇੰਬਰਸਮੈਂਟ ਰੋਕੀ ਗਈ, ਇੱਥੋਂ ਤੱਕ ਕਿ ਸਾਡੀਆਂ ਮੈਡੀਕਲ ਤੇ ਅਰਨਡ ਲੀਵ ਦੀਆਂ ਛੁੱਟੀਆਂ ਦਾ ਵੀ ਇਹ ਰੌਲਾ ਪਾ ਕੇ ਬਹਿ ਗਏ ਸੀ ਪਿਛਲੇ ਸਮੇਂ।
ਅੱਜ ਗੋਲਡੀ ਭਾਜੀ ਆਏ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ, ਕਿਸ ਤਰ੍ਹਾਂ ਦੇਖਦੇ ਹੋ ਕਿ ਧਰਨੇ 'ਚ ਕਿੰਨੀ ਕੁ ਤੁਹਾਨੂੰ ਲੱਗਦਾ ਕਿ ਹੋਰ ਜਾਨ ਪਈ?
ਅਸੀਂ ਤਾਂ ਪਹਿਲਾਂ ਹੀ ਜਦੋਂ ਇਹਨਾਂ ਨਾਲ ਵਿਚਾਰ ਸਾਂਝੇ ਕਰ ਰਹੇ ਸੀ, ਅਸੀਂ ਪਹਿਲਾਂ ਹੀ ਕਹਿ ਕੇ ਵੀ ਅਸੀਂ ਬਾਦਲ ਸਾਹਿਬ ਦਾ ਦੇਣ ਨਹੀਂ ਦੇ ਸਕਦੇ। ਉਹਨਾਂ ਨੇ ਜੋ ਸਾਨੂੰ ਉਸ ਸੁਸਾਇਟੀ ਦੇ ਵਿੱਚੋਂ ਰੈਗੂਲਰ ਕਰਕੇ ਸਾਡੇ ਪੂਰੇ ਦੇ ਪੂਰੇ ਲਾਭਾਂ ਸਮੇਤ ਸਾਨੂੰ ਰੈਗੂਲਰ ਕੀਤਾ ਸੀ, ਪਰ ਆਉਣ ਵਾਲੀ ਅਫਸਰਸ਼ਾਹੀ ਨੇ ਜਾਂ ਆਉਣ ਵਾਲੀਆਂ ਸਰਕਾਰਾਂ ਨੇ ਉਹ ਸਾਡੇ ਨਾਲ ਇੰਨਾ ਵੱਡਾ ਧੋਖਾ ਕੀਤਾ ਕਿ ਉਹ ਅਸੀਂ ਹੁਣ ਤੱਕ 15 ਸਾਲਾਂ ਬਾਅਦ ਵੀ ਲਗਾਤਾਰ ਅਸੀਂ ਉਹ ਚੀਜ਼ਾਂ ਭੁਗਤ ਰਹੇ ਹਾਂ। ਤੇ ਗੋਲਡੀ ਸਾਹਿਬ ਦਾ ਇੱਥੇ ਆਉਣ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਉਮੀਦ ਹੈ ਵੀ ਇਹਨਾਂ ਨਾਲ, ਸਾਡੇ ਪ੍ਰਧਾਨ ਸਾਹਿਬ ਵੀ ਆਏ ਨੇ, ਵੀ ਸਾਡੇ ਇਸ ਧਰਨੇ ਦੇ ਵਿੱਚ ਭੁੱਖ ਹੜਤਾਲ ਜੋ ਅਸੀਂ, ਮੈਨੂੰ ਲੱਗਦਾ ਵੀ ਜੇ ਸਰਕਾਰੀ ਦਰਬਾਰੇ ਸਾਡੀ ਨਾ ਪਹੁੰਚ ਹੋਈ ਤਾਂ ਅਸੀਂ ਇਸ ਨੂੰ ਮਰਨ ਵਰਤ ਦੇ ਵਿੱਚ ਹੀ ਤਬਦੀਲ ਕਰਨ ਦੇ ਗੁਰੇਜ਼ ਨਹੀਂ ਕਰਾਂਗੇ। ਇਹਦੇ ਵਿੱਚ ਨਵੀਂ ਰੂਹ ਫੂਕੇਗੀ, ਇਹ ਨਵੀਂ ਜਾਨ ਪਾਏਗੀ। ਅਸੀਂ ਉਮੀਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੋਂ ਪੂਰਨ ਸਹਿਯੋਗ ਦੀ ਮੰਗ ਕਰਦੇ ਹਾਂ। ਧੰਨਵਾਦ।